ਬਠਿੰਡਾ ਤੋਂ ਡੱਬਵਾਲੀ ਆਉਂਦੇ ਹੋਏ ਨੈਸ਼ਨਲ ਹਾਈਵੇ 54 ਤੇ ਸੇਮ ਨਾਲੇ ਦਾ ਪੁਲ ਆਉਂਦਾ ਹੈ, ਪਿੰਡ ਪਥਰਾਲਾ ਅਤੇ ਡੂੰਮਵਾਲੀ ਦੇ ਦਰਮਿਆਨ। ਇੱਥੇ ਬਿਲਕੁਲ ਤੁਹਾਨੂੰ ਜਦੋਂ ਆਉਂਗੇ ਤਾਂ ਖੱਬੇ ਹੱਥ ਚੌਧਰੀ ਐਂਟਰਪ੍ਰਾਈਜ਼ ਨੈਸ਼ਨਲ ਹਾਈਵੇ 64 ਲਿਖਿਆ ਹੋਇਆ, ਵਿੱਚੇ 54 ਹੈ ਕਿਉਂਕਿ ਇਹ ਪੁਰਾਣਾ ਬੋਰਡ ਹੈ ਜਾਂ। ਤੇ ਇੱਥੇ ਤੁਹਾਨੂੰ ਇੰਡੀਅਨ ਆਇਲ ਦਾ ਪੰਪ ਮਿਲੂਗਾ। ਸੋ ਇਸ ਇੰਡੀਅਨ ਆਇਲ ਪੰਪ ਤੇ ਜਦੋਂ ਤੁਸੀਂ ਵਧੀਆ ਤੇਲ ਪਵਾਓਗੇ, ਬੜੀ ਇਹਨਾਂ ਦੀ ਕੁਆਲਿਟੀ ਹੈ, ਮਿਕਦਾਰ ਹੈ, ਤੇ ਉੱਥੋਂ ਬਾਅਦ ਤੁਸੀਂ ਬਿਲਕੁਲ ਕਲੀਨ ਵਾਸ਼ਰੂਮ ਨੇ, ਨਾਲ ਜਿਹੜੀ ਹੈ ਤੁਹਾਨੂੰ ਕੰਟੀਨ ਦਿਸੂਗੀ। ਠੀਕ ਹੈ ਜੀ, ਬਿਲਕੁਲ ਇੱਥੇ ਤੁਸੀਂ ਬਹੁਤ ਵਧੀਆ ਚਾਹ ਦਾ ਆਨੰਦ ਲੈ ਸਕਦੇ ਹੋ। ਤੇ ਸਾਹਮਣੇ ਖੜੇ ਦਿਸਦੇ ਆ ਜੀ ਤੁਹਾਨੂੰ ਟਰੱਕ, ਤੇ ਇੱਥੇ ਇੱਕ ਬਹੁਤ ਵਧੀਆ ਰਾਜਸਥਾਨੀ ਢਾਬਾ ਹੈ। ਸੋ ਇਸ ਹੋਟਲ ਦੀ ਜਿਹੜੀ ਹੈ ਤੁਹਾਨੂੰ ਅੱਗੇ ਜਾ ਕੇ ਦੱਸਦੇ ਆ। ਜਾਂਬਾ ਜੀ ਹੋਟਲ, ਫੋਨ ਨੰਬਰ ਤੁਸੀਂ ਦੇਖ ਰਹੇ ਹੋ WhatsApp ਦਾ 9001439074। ਸੋ ਇੱਥੇ ਵਧੀਆ ਪਾਰਕਿੰਗ ਦੀ ਸੁਵਿਧਾ ਹੈ, ਬੜਾ ਸਾਫ ਸੁਥਰਾ ਖਾਣਾ ਹੈ ਤੇ ਡਰਾਈਵਰ ਵੀਰਾਂ ਦੇ ਲਈ ਨਹਾਉਣ ਧੋਣ ਨੂੰ ਇੱਥੇ ਪੂਰੀ ਖੁੱਲੀ ਜਗ੍ਹਾ ਹੈ। ਸੋ ਕਾਫੀ ਜਿਹੜੇ ਆ ਘੋੜੇ ਵੀ ਲੱਗ ਜਾਂਦੇ ਆ ਤੇ ਬਿਲਡਿੰਗ ਦੇਖੋ ਤੁਸੀਂ ਕਿੱਡੀ ਵਧੀਆ ਆਲੀਸ਼ਾਨ ਹੈ ਇਸ ਹੋਟਲ ਦੀ। ਉੱਪਰ ਰਹਿਣ ਨੂੰ ਜਗ੍ਹਾ ਹੈ, ਨਹਾਉਣ ਨੂੰ ਸਥਾਨ ਹੈ ਤੇ ਥਾਲੀ ਤੇ ਤੁਹਾਨੂੰ ਦਿਖਾਉਣੇ ਆ ਵੀ ਅੰਦਰ ਜਿਹੜੀ ਹੈ ਥਾਲੀ ਤੁਹਾਨੂੰ ਕਿਵੇਂ ਮਿਲਦੀ ਹੈ। ਜੋ ਤੁਹਾਨੂੰ ਅੰਦਰ ਦਿਖਾਉਣੇ ਆ ਕਿ ਕਿਸ ਤਰ੍ਹਾਂ ਨਾਲ ਕਿੱਡਾ ਵਧੀਆ ਜਿਹੜਾ ਇੱਥੇ ਤੁਹਾਨੂੰ ਵਧੀਆ ਸਿਸਟਮ ਹੈ। ਤੇ ਇਹ ਥਾਲੀ ਜਿਹੜੀ ਹੈ, ਤਿੰਨ ਸਬਜ਼ੀਆਂ, ਦਾਲ, ਸਬਜ਼ੀ, ਇੱਕ ਬੜੀ ਇੰਟਰਸਟਿੰਗ ਸਬਜ਼ੀ ਹੈ ਜੀ, ਪਿਆਜ਼ ਤੇ ਕੱਚੀ ਅੰਬੀ ਦੀ ਪ੍ਰਸ਼ਾਦੇ, ਦਹੀਂ, ਚਟਨੀ। ਇਹ ਤੁਸੀਂ ਖੁੱਲੀ ਜਿਹੜੀ ਹੈ ਇਹ ਖਾ ਸਕਦੇ ਹੋ, ਜਿੰਨਾ ਮਰਜ਼ੀ ਤੁਸੀਂ ਇੱਥੇ ਲੈ ਸਕਦੇ ਹੋ। ਕਿੰਨੇ ਰੁਪਏ ਥਾਲੀ ਲਾਉਣੇ ਆ? ਕੀ ਕੁਛ ਹੁੰਦਾ ਇਹਦੇ 'ਚ?
120 ਰੁਪਏ ਥਾਲੀ ਹੈ। ਥਾਲੀ ਦੇ ਵਿੱਚ ਸਾਂਗਰੀ ਦੀ ਸਬਜ਼ੀ ਆ, ਦਾਲ ਆ, ਗੰਡੇ ਅੰਬ ਦੇ ਸਬਜ਼ੀ ਆ, ਦਹੀਂ ਆ, ਚਟਨੀ ਆ, ਰੋਟੀ ਆ।
ਖੁੱਲੀ ਰੋਟੀ?
ਹਾਂ, ਖੁੱਲੀ ਰੋਟੀ, ਜਿੰਨੀ ਮਰਜ਼ੀ ਖਾ ਲਓ ਰੱਜ ਕੇ।